ਮਾਲੀਓਕਸੀਮ ਸਾਥ ਪੰਜਾਬ ਮਾਲੀਓਕ ਡੀਜੀਪੀ ਸਾਥ ਪੰਜਾਬ ਤੇ ਦਿਸ਼ਾ ਤੇ ਦਿਸ਼ਾ ਤੇ ਸੂਬਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਗੈਰ ਕਾਨੂੰਨੀ ਅੰਸਰਾਂ ਨੂੰ ਕਾਬੂ ਕਰਨ ਲਈ ਤੇ ਮਾੜੇ ਅੰਸਰਾਂ ਤੇ ਲੱਥ ਪਾਉਣ ਲਈ ਲਗਾਤਾਰ ਸਪੈਸ਼ਲ ਨਾਕਾਬੰਦੀਆਂ ਕੋਆਰਡੀਨੇਟ ਸਰਚ ਆਪਰੇਸ਼ਨਸ ਅਤੇ ਹੋਰ ਵੱਖਰੇ ਵੱਖਰੇ ਆਪਰੇਸ਼ਨਸ ਜਿਹੜੇ ਹੈਗੇ ਲਗਾਤਾਰ ਕੀਤੇ ਜਾ ਰਹੇ ਹਨ ਉਸੇ ਦੀ ਜੜੀ ਵਿੱਚ ਬਠਿੰਡਾ ਪੁਲਿਸ ਦੇ ਥਾੜਾ ਮੋੜ ਦੀ ਪੁਲਿਸ ਪਾਰਟੀ ਨੂੰ ਉਸ ਵੇਲੇ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਮੌੜ ਸਾਡੇ ਦੀ ਪੁਲਿਸ ਪਾਰਟੀ ਨੇ ਢਿੰਗੜ ਤੋਂ ਸੰਦੋਹਾ ਲਿੰਕ ਰੋਡ ਪਰ ਸਪੈਸ਼ਲ ਨਾਕਾਬੰਦੀ ਲਗਾਈ ਹੋਈ ਸੀ ਸਪੈਸ਼ਲ ਨਾਕਾਬੰਦੀ ਦੌਰਾਨ ਸ਼ੱਕੀ ਪੁਰਸ਼ਾਂ ਨੂੰ ਅਤੇ ਸ਼ੱਕੀ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਸੀ ਦੌਰਾਨੇ ਚੈਕਿੰਗ ਢਿੰਗੜ ਵਾਲੀ ਸਾਈਡ ਤੋਂ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੀ ਚੈਕਿੰਗ ਉਪਰੰਤ ਉਸ ਦੇ ਮੋਢੇ ਤੇ ਪਾਏ ਹੋਏ ਰਕਸਾਕ ਵਿੱਚੋਂ 5 ਕਿਲੋ ਜਿਹੜੀ ਆਫੀਮ ਹੈਗੀ ਹੈ ਉਹ ਪ੍ਰਾਪਤ ਹੋਈ ਦੋਸ਼ੀ ਦੀ ਜਿਹੜੀ ਪਛਾਣ ਹੈ ਉਹ ਸੂਰਜ son of ਅਕੂਸਨ ਰੈਜ਼ੀਡੈਂਟ ਆਫ ਨੇੜੇ ਰਵਿਦਾਸ ਜੀ ਦੀ ਧਰਮਸ਼ਾਲਾ ਪਿੰਡ ਮੌੜਖੁਰ ਥਾਣਾ ਮੌੜ ਵਿੱਚ ਹੋਈ ਇਸ ਦੇ ਸਬੰਧ ਵਿੱਚ ਥਾਣਾ ਮੌੜ ਵਿਖੇ ਐਫ ਆਈ ਆਰ ਨੰਬਰ 32 ਡੇਟਡ 20 ਦਿਨ 24 ਅੰਡਰ ਸੈਕਸ਼ਨ 18 ਕਾਹਟ 85 ਐਨ ਡੀ ਪੀ ਐਸ ਦਰਜ ਰਜਿਸਟਰ ਕੀਤਾ ਗਿਆ ਜੋ ਮੁਰਲੀ ਦੀ ਪੁੱਛਕਿਤ ਸੀਗੀ ਉਸ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਦੋਸ਼ੀ ਵੱਲੋਂ 5 ਕਿਲੋ ਫੀ ਸੂਬਾ ਰਾਜਸਥਾਨ ਤੋਂ ਉਹਨਾਂ ਦੇ ਭੀਲਵਾੜਾ ਸ਼ਹਿਰ ਤੋਂ ਇਹ ਆਪ ਲੈ ਕੇ ਆਇਆ ਸੀ ਜੋ ਅੱਜ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ ਇਸ ਕੇਸ ਦੇ ਫਾਰਵਰਡ ਅਤੇ ਬੈਕਵਰਡ ਲਿੰਕੇਜ ਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਉਸ ਤੇ ਵਰਕ ਕੀਤਾ ਜਾਊਗਾ ਤਾਂ ਜੋ ਐਂਟਾਇਰ ਚੇਨ ਆਫ ਸਪਲਾਈ ਜਿਹੜੀ ਹੈਗੀ ਹੈ ਉਸ ਨੂੰ ਅਲਰਥ ਕੀਤਾ ਜਾ ਸਕੇ ਕਿਸ ਕਿਸ ਦਾ ਰੋਲ ਇਹਦੇ ਚ ਹੈ ਕੀ ਹੈ ਉਸ ਨੂੰ ਸਾਹਮਣੇ ਲਿਆਇਆ ਜਾ ਸਕੇ ਤੇ ਉਹਨਾਂ ਦੇ ਖਿਲਾਫ ਬੜੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਦੋਸ਼ੀ ਨੂੰ ਮਾਣੇ ਉਹ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਰਟ ਹਾਸਲ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਇਹਦੀ ਗਹਿਰਾਈ ਨਾਲ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਏਗੀ ਦੋਸ਼ੀ ਦੀ ਜਿਹੜੀ ਚੱਲ ਅਤੇ ਅਚਲ ਜਿਹੜੀ ਪ੍ਰਾਪਰਟੀ ਹੈਗੀ ਆ ਉਸ ਨੂੰ ਵੀ ਚੰਗੀ ਤਰ੍ਹਾਂ ਘਾ ਲਿਆ ਜਾਏਗਾ ਐਨਡੀਪੀਐਸ ਐਕਟ ਦੇ ਪ੍ਰਾਵਧਾਨ ਅਨੁਸਾਰ ਜੋ ਵੀ ਦੋਸ਼ੀ ਦੀ ਪ੍ਰਾਪਰਟੀ ਕੋਈ ਨਸ਼ਾ ਵੇਚ ਕੇ ਜਿਹੜੀ ਉਹਨੇ ਬੜਾਈ ਹੋਈ ਪਾਈ ਗਈ ਉਸ ਦਾ ਕੇਸ ਬਣਾ ਕੇ ਕੰਪਟੈਂਟ ਅਥਾਰਟੀ ਨੂੰ ਭੇਜ ਕੇ ਉਸ ਨੂੰ ਫ੍ਰੀਜ਼ ਕਰਵਾਉਣ ਦੇ ਆਰਡਰ ਜਿਹੜੇ ਹੈਗੇ ਆ ਹਾਸਲ ਕੀਤੇ ਜਾਣਗੇ ਇਸੇ ਤਰ੍ਹਾਂ ਬਠਿੰਡਾ ਪੁਲਿਸ ਵੱਲੋਂ ਹੁਣ ਤੱਕ ਨਸ਼ਾ ਸਮੱਗਲਰਾਂ ਦੇ કુલ ਜਿਹੜੇ 42 ਕੇਸ ਹੈਗੇ ਆ ਪ੍ਰਾਪਰਟੀ ਫ੍ਰੀਜ਼ ਕਰਾਉਣ ਦੇ ਉਹ ਕੰਪਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਸੀਗੇ ਜਿਨ੍ਹਾਂ ਵਿੱਚੋਂ ਜਿਹੜੇ 25 ਜਿਹੜੀਆਂ ਕੇਸਸ ਦੀਆਂ ਪ੍ਰਾਪਰਟੀਆਂ ਦੇ ਫ੍ਰੀਜ਼ਿੰਗ ਆਰਡਰ ਅਸੀਂ ਸਕਸੈਸਫੁਲੀ ਜਿਹੜੇ ਕੰਪਟ ਅਥਾਰਟੀ ਤੋਂ ਹਾਸਲ ਕਰ ਲਿਆ। ਬਾਕੀ ਜਿਹੜੇ ਸਾਡੇ ਰਿਮੇਨਿੰਗ ਕੇਸਸ ਹੈ ਉਹ ਪਾਈਪਲਾਈਨ 'ਚ ਨੇ ਤੇ ਉਹਨਾਂ ਦੇ ਵੀ ਆਰਡਰ ਜਿਹੜੇ ਫ੍ਰੀਜ਼ਿੰਗ ਦੇ ਅਸੀਂ ਜਲਦੀ ਅਸੀਂ ਉੱਥੋਂ ਜਿਹੜੇ ਹਾਸਲ ਕਰਾਂਗੇ ਤੇ ਉਹਨਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰਾਵਾਂਗੇ। ਕੁੱਲ ਜਿਹੜੇ ਕੇਸ ਹੈ ਜਿਨ੍ਹਾਂ ਨੂੰ ਅਸੀਂ ਪ੍ਰਾਪਰਟੀ ਫ੍ਰੀਜ਼ ਕਰਾਉਣ ਲਈ ਜਿਹੜਾ ਭੇਜਿਆ ਹੋਇਆ ਕੰਪਟ ਅਥਾਰਟੀ ਨੂੰ ਉਹਨਾਂ ਦੀ ਵੈਲਿਊ ਲਗਭਗ 6 ਕਰੋੜ 39 ਲੱਖ ਹੈ। ਤੇ ਜਿਹੜੇ ਆਰਡਰ ਸਾਰੇ ਤੱਕ ਕਨਫਰਮ ਹੋ ਗਏ ਅਸੀਂ ਹਾਸਲ ਕਰ ਲਏ ਆ ਪੋਸਟ ਪ੍ਰਾਪਰਟੀ ਦੀ ਜਿਹੜੀ ਕੀਮਤ ਤਕਰੀਬਨ 3 ਕਰੋੜ 43 ਲੱਖ ਜਿਹੜੀ ਹੈਨੀ ਹੈ ਇਸੇ ਤਰ੍ਹਾਂ ਜਿਹੜੇ ਨਸ਼ਾ ਸਮਗਰਮਾਂ ਦੇ ਖਿਲਾਫ ਜਿਹੜੀ ਹੈਗੀ ਆ ਉਹ ਜਿਹੜੀ ਮੁਹਿੰਮ ਚੱਲੀ ਰਹੇਗੀ ਜੈ